ਸ਼ਾਨਦਾਰ ਚੀਜ਼ ਲੱਗਿਆ ਬਈ ਦਿਖਾਉਣ ਤੁਹਾਨੂੰ, ਬਹੁਤ ਘੈਂਟ। ਆ ਦੇਖੋ ਬਈ, ਕਿੰਨਾ ਸੋਹਣਾ ਮੰਦਿਰ, ਕਿੰਨਾ ਸੋਹਣਾ ਬਈ। ਆਹ ਦੇਖੋ, ਰੀਝਾਂ ਲਾਈਆਂ ਪਈਆਂ ਨੇ। ਆਹ ਦੇਖੋ ਬਈ, ਬਹੁਤ ਵਧੀਆ ਚੀਜ਼ ਬਣੀ ਪਈ ਆ, ਪਾਰਕ ਪੂਰਕ। ਆਹ ਦੇਖ ਲਓ ਬਈ, ਆਹ ਦੇਖੋ ਕਿੰਨਾ ਵਧੀਆ ਪੱਥਰ ਆ ਸਾਰਾ। ਆਹ ਦੇਖ ਲਓ, ਆਹ ਡਿਜ਼ਾਈਨ ਦੇਖੋ ਬਈ, ਕਿੰਨਾ ਵਧੀਆ ਕਰਿਆ ਹੋਇਆ। ਆਹ ਦੇਖੋ ਕਿੰਨਾ ਵਧੀਆ ਡਿਜ਼ਾਈਨ ਬਣਾਇਆ ਹੋਇਆ। ਆਹ ਦੇਖੋ, ਆਪਾਂ ਕਰ ਗਏ ਬਈ ਐਂਟਰੀ ਮੰਦਰ 'ਚ, ਅੱਗੇ ਆਪਾਂ ਜਾਂਦੇ ਨਹੀਂ ਹੈਗੇ ਬਈ। ਆਹ ਦੇਖ ਲਓ ਬਈ, ਵਾਹ ਮਾਲਕਾ। ਆਹ ਦੇਖੋ ਬਈ, ਜੈ ਹੋ। ਕਿਹੜੇ ਬਾਬੇ ਦਾ ਮੰਦਰ ਆ। ਆਹ ਦੇਖੋ ਬਈ, ਕਿੰਨੇ ਸੋਹਣਾ ਕਾਰਾਗਰੀ ਬਣਾਈ ਆ। ਆਹ ਦੇਖੋ ਘੋੜੇ, ਆਹ ਦੇਖ ਲਓ ਬਈ, ਉੱਧਰ ਵੀ ਜੋੜਾ ਹੀ ਆ ਘੋੜਿਆਂ ਦਾ। ਆਹ ਦੇਖੋ ਬਈ, ਬਹੁਤ ਸੋਹਣਾ ਮੰਦਰ ਆ ਬਈ। ਬਈ ਰਹਿੰਦੇ ਅਸੀਂ ਇਸੇ ਪਿੰਡ 'ਚ ਆ ਬਈ, ਤੇ ਮਸ਼ੀਨ ਲੈ ਕੇ ਆਏ ਹੋਏ ਆ, ਰਹਿੰਦੇ ਇਸੇ ਪਿੰਡ 'ਚ ਆ। ਪਰ ਆਹ ਦੇਖੋ ਮਾਤਾ ਦੇਵੀ ਬੈਠੀ, ਇਹ ਹਰੇਕ ਦੇਵੀ ਦਾ ਮੰਦਰ ਆ ਬਈ। ਆਹ ਦੇਖ ਲਓ ਬਈ, ਕਿੰਨਾ ਸੋਹਣਾ, ਮੈਂ ਧੰਨ ਹੋ ਗਿਆ ਬਈ। ਆਹ ਦੇਖ ਲਓ ਜੈ ਮਾਤਾ। ਬਈ, ਕਿੰਨਾ ਸੋਹਣਾ ਬਣਾਇਆ ਹੋਇਆ, ਦੇਖ ਲਓ ਬਈ, ਕੀ ਕਾਰਾਗਰੀ ਆ ਬਈ। ਪੱਥਰ ਦੇਖੋ, ਆਹ ਦੇਖ ਲਓ ਬਈ। ਆਪਣੇ ਨਾ ਵੀ ਯਾਨੀ ਕਿ ਆਪਣੇ ਹਰਿਆਣੇ ਪੰਜਾਬ ਨਾਲੋਂ ਵੀ ਬਹੁਤ ਸੋਹਣੇ ਮੰਦਰ ਬਣਾਉਂਦੇ ਨੇ ਇੱਧਰ ਰੀਝਾਂ ਲਾ ਕੇ। ਸੋਹਣੇ ਤਾਂ ਸਾਰੇ ਕਿਤੇ ਹੁੰਦੇ ਨੇ ਬਈ ਮੰਦਰ, ਪਰ ਉਹ ਨਾ ਪੱਥਰ ਦੀ ਕਾਰਾਗਰੀ ਵੱਧ ਕਰਦੇ ਨੇ ਬਈ। ਪੱਥਰ ਸਭ ਤੋਂ ਵੱਧ ਪੱਥਰ ਉਹ ਕਰਦੇ ਨੇ, ਆਹ ਵਰਤਦੇ ਨੇ। ਇੱਟਾਂ ਦਾ ਕੋਈ ਉਰੇ ਉਹ ਨਹੀਂ ਕਰਦੇ। ਆਹ ਦੇਖੋ, ਆਹ ਦੇਖ ਲਓ ਬਈ, ਕਿੰਨਾ ਸੋਹਣਾ ਯਾਰ ਵੀ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਬਾਈ। ਬਈ ਮੈਂ ਤਾਂ ਸੱਚੀ ਲੈ ਉਰੇ ਆ ਤਾਂ ਜਾ ਵੀ ਯਾਨੀ ਕਿ ਲਵੋਂ ਦੀ ਟੱਪ ਜਾ ਕਰਦੇ, ਅਸੀਂ ਕਦੇ ਆਏ ਨਹੀਂ। ਰਹਿੰਦੇ ਇੱਥੇ ਹੀ ਆ, 2 ਕਿੱਲੇ ਤੋਂ ਪਰਾਂ ਸਾਡੀ ਮਸ਼ੀਨ ਖੜ੍ਹੀ ਆ ਲਵੀ। ਹੈਂ, ਸਾਡੀ ਖੁਸ਼ ਨਸੀਬੀ ਆ ਬਈ, ਅਸੀਂ ਇੰਨੇ ਸੋਹਣੇ ਪਿੰਡ ਦੇ ਵਿੱਚ ਰੁਕੇ ਹਾਂ, ਜਿੱਥੇ ਇੰਨਾ ਸੋਹਣਾ ਮੰਦਰ ਆ ਬਈ, ਅਸੀਂ ਉੱਥੇ ਰੁਕੇ ਹਾਂ। ਧੰਨ ਆ ਅਸੀਂ। ਆਹ ਦੇਖ ਲਓ ਕਿੰਨਾ ਸੋਹਣਾ ਬਈ, ਆਹ ਦੇਖ ਲਓ।
ਆਹ ਦੇਖ ਲਓ ਬਈ। ਬਈ ਮੂਰਤੀਆਂ ਵੀ ਉੱਤੇ ਉਹ ਕਰੀਆਂ ਹੋਈਆਂ ਨੇ। ਐ ਨਹੀਂ ਪਤਾ ਲੱਗਿਆ ਬਈ ਮੈਨੂੰ ਕਿਹੜੇ ਬਾਬੇ ਦਾ ਮੰਦਿਰ ਹੈ ਇਹ। ਆਹ ਦੇਖ ਲਓ ਬਈ ਕਾਰੀਗਰੀ ਬਈ ਦੇਖਣ ਵਾਲੀ ਹੈ ਚੀਜ਼। ਹੈਂ। ਤੁਸੀਂ ਤਾਂ ਬਈ ਆਹ ਦੇਖ ਲਓ, ਆਹ ਦੇਖੋ ਬਈ, ਅਜੂਬਾ ਹੀ ਬਣਾਇਆ ਪਿਆ ਬਈ। ਵੀਡੀਓ 'ਚ ਤਾਂ ਪਤਾ ਨਹੀਂ ਇੰਨਾ ਕਲੀਅਰ ਦਿਖੂਗਾ ਨਹੀਂ, ਉਹ ਮੈਨੂੰ ਵੀ ਨਹੀਂ ਪਤਾ। ਆਹ ਦੇਖ ਲਓ ਬਈ, ਕੰਚ ਉਹ ਕਰਿਆ ਹੋਇਆ, ਆਹ ਦੇਖ ਲਓ। ਆਹ ਦੇਖ ਲਓ ਬਈ ਕਿੰਨਾ ਸੋਹਣਾ ਗੋਲਕ ਬਣਾਈ ਹੋਈ ਆ, ਦੇਖੋ। ਇਹ ਪੈਸੇ ਪਾਉਣ ਵਾਸਤੇ ਗੱਲਾ ਬਣਾਇਆ ਹੋਇਆ ਬਈ। ਕਿੰਨੀ ਸੋਹਣੀ ਅਦਭੁਤ ਚੀਜ਼ ਬਣਾਈ ਆ। ਆਹ ਦਰਵਾਜ਼ੇ ਦੇਖ ਲਓ ਬਈ ਕਿੰਨੇ ਸੋਹਣੇ ਸੋਹਣੇ ਲਾਏ ਹੋਏ ਨੇ। ਬਾਬਾ ਜੀ ਬੈਠੇ ਨੇ ਬਈ ਅੰਦਰ, ਕੈਮਰੇ ਵੀ ਲੱਗੇ ਹੋਏ ਨੇ। ਆਹ ਪੌੜੀਆਂ ਦੇਖ ਲਓ ਬਈ, ਸਾਰੀਆਂ ਪੱਥਰ ਦੀਆਂ ਨੇ। ਆਹ ਦੇਖ ਲਓ, ਆਹ ਦੇਖੋ ਬਈ, ਇਹ ਬਈ ਤੇ ਤਸਵੀਰ ਆ, ਇੱਧਰ ਹੱਥ ਜੋੜੀ ਖੜੇ ਨੇ। ਮੈਨੂੰ ਐਂ ਲੱਗਦਾ ਬਈ ਇਹਨਾਂ ਦੇ ਪਰਿਵਾਰ ਨੇ ਵੀ ਉਹ ਕਰਿਆ ਹੋਇਆ। ਬਈ ਮੈਂ ਰੋਜ਼ ਸੋਚਿਆ ਕਰਦਾ ਗਣੇਸ਼ ਜੀ ਦੀ ਮੂਰਤੀ, ਰੋਜ਼ ਸੋਚਦਾ ਸੀ ਵੀ ਆਹ ਮੰਦਿਰ 'ਚ ਜਾ ਕੇ ਆਉਣਾ, ਪਰ ਬਈ ਮੈਨੂੰ ਇੰਨਾ ਨਹੀਂ ਪਤਾ ਸੀ ਵੀ ਇਹ ਅੰਦਰੋਂ ਇੰਨਾ ਸੋਹਣਾ, ਵੀ ਇੰਨਾ ਜ਼ਿਆਦਾ ਵਧੀਆ। ਆਹ ਦੇਖ ਲਓ।